ਹੈ। ਅੱਛਾ ਬਈ ਯਾਰ, ਹੁਣ ਇਹ ਪੱਚੀ ਮੰਗੀ ਜਾਂਦਾ ਯਾਰ, ਗੋਡਾ ਵਿੰਗਾ ਯਾਰ।
ਦੇਖ ਕੇ ਕਰ ਲੋ।
ਉਹ ਗੋਡੇ ਤੋਂ ਖੰਮੀ ਆ।
ਜਾਂਦੀ ਇਹਨੂੰ ਇਸ ਦੇ ਮਾੜਾ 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 ਹੋ ਗਏ ਜੈ।
ਕਿੰਨੇ ਦਾ ਦੇਣਾ? ਦੇਣਾ ਕਿੰਨੇ ਦਾ?
ਕਾਹਦੇ ਗੱਡੀ ਨੇ?
ਦੇਣਾ ਕਿੰਨੇ ਦਾ?
ਇਹ ਕੀ ਪਤਾ ਕਿਹਦਾ, ਸਾਨੂੰ ਕੀ ਪਤਾ ਹੁਣ ਕਿਹਦਾ ਇਹ ਕਹਿੰਦਾ ਉਹਦਾ, ਕਹਿੰਦਾ ਉਹਦਾ ਐ ਕਹਿੰਦਾ।
YouTube ਤੇ ਵੀ ਇੰਸਟਾ ਤੇ ਵੀ ਹੈ।
ਉਹਦਾ ਤੁਸੀਂ ਰਾਇ ਕਰ ਲਓ ਪਹਿਲਾਂ, ਆਸ਼ਿਕ ਚੱਲੀਏ ਇਹਨੂੰ ਰਾਇ ਕਰਨ ਦੇ।
ਹਾਂ,
YouTube ਤੇ ਕੱਢ ਪਹਿਲਾਂ।
ਚੱਲ ਅੱਛਾ, ਦੋ ਹੋਰ ਖੜੇ ਸੀ, ਉਹ ਕਿੱਧਰ ਗਏ
ਹਾਂ ਜੀ, ਕਿਹੜਾ ਕਾਲਾ ਬੱਕਰਾ?
ਸਪੇਸ ਨਾ ਦੇਈਂ ਬਸ, K T V ਨਾਲ ਹੀ ਪਾ ਲਈ।
ਨੇ?
ਇਹ ਕੋਈ ਲੈਣਾ ਆਪਾਂ ਨੇ।
ਆਹੀ ਲੈਣਾ ਉਹ ਆ ਛੱਡ ਦੇਣਾ, ਉਹ ਕਿਉਂ ਜਾਂਦੇ ਨੇ ਇਹ? ਕਿੰਨਾ ਬਚਣਾ ਬਾਈ ਗਿਆਨੀ?
ਤੁਸੀਂ ਦੱਸ ਦਿਓ ਜੀ।
ਯਾਰ ਮਾਤਾ ਦਬਾਉਣੇ ਨੇ ਤੁਸੀਂ ਯਾਰ, ਆਪਾਂ ਯਾਰ ਇਹਨੇ ਲੈਣਾ ਯਾਰ, ਰਾਹ ਪਾਵੇ ਸੌਦਾ ਬਣ ਜੂ। ਜੇ ਬੰਦੇ ਨਾਲ ਬਾਰੀ ਆ ਫਿਰ ਸੌਦਾ ਬਣਨਾ ਨਹੀਂ।
ਦੇਖ ਲਓ ਤੁਸੀਂ ਤਾਂ।
ਹਾਂ,
ਕੋਈ ਨਾ ਕੋਈ ਨਾ, ਮੌਕੇ ਤੇ ਕਰ ਦਾਂਗੇ।
ਮੌਕੇ ਤੇ ਕਦੋਂ ਹੁਣੀ ਨਿਬੇੜ ਯਾਰ ਤੂੰ, ਮੌਕਾ ਕਦੋਂ ਹੋਊ ਯਾਰ?
ਉਰੇ ਖੜਾ ਮੌਕਾ ਕਰ।
ਕੋਈ ਨਾ
ਲਵੇ ਤੇਰੇ ਲਵੇ ਬੰਦਾ ਖੜਾ ਹੈਗਾ।
ਕੋਈ ਨਾ, ਤੁਸੀਂ ਪੰਜ ਸੌ ਘੱਟ ਦੇ ਦਿਓ ਜੀ, ਹੋਰ ਕੀ ਹੈ।
ਛੇ ਹਜ਼ਾਰ ਦੇ ਨੇ।
ਹੈਂ?
ਛੇ ਹਜ਼ਾਰ ਕਹਿੰਦਾ ਬਾਈ। ਉਹ ਕੋਈ ਗੁੱਸਾ ਨਾ ਕਰਾ ਕਰ ਕਰਦਾ ਕਿ ਇਹ ਗਾਹਕ ਮੂੰਹ ਪੰਜ ਪੈਸੇ ਲਾਵੇ, ਜੇ ਤੂੰ ਲੱਖ ਮੰਗ ਲੈ।
ਨਹੀਂ ਦੇਣਾ ਨਹੀਂ। ਤੁਸੀਂ ਫ੍ਰੀ ਹੋ ਲੈ ਜਾਓ ਜੀ।
ਉਹ ਫ੍ਰੀ ਦਾ ਕੰਮ ਨਹੀਂ, ਪੈਸੇ ਪੈਸੇ ਦਾ ਲਿਆਵਾਂ ਇਹ।
ਫੇਰ ਮੈਂ ਫ੍ਰੀ ਲੈ ਜਾਓ ਮੈਂ ਕਿਹਾ, ਹੋਰ ਕੀ ਹੈ।
ਹਾਂ ਦੱਸ ਫਿਰ।
ਨਹੀਂ ਮਹਾਰਾਜ, ਇੰਨੇ ਦਾ ਨਹੀਂ ਦੇਣਾ।
ਸਾਢੇ ਛੇ ਚੱਲੂ? ਹੋਰ ਫਿਰ
ਚੱਲਦਾ ਨਹੀਂ ਜੀ, ਚੱਲਦਾ ਹੁੰਦਾ ਚਲਾ ਦੇ।
ਜਾਂ ਤੂੰ ਦੱਸ ਝਾ ਕਰ ਦੱਸ, ਇਹ ਮਾਰਾ ਜਾਊ।
ਨਾ ਫਿਰ ਇੰਨੇ ਦਾ ਆਪਾਂ ਦੇਣਾ ਨਹੀਂ।
ਸਾਢੇ ਛੇ ਲਾਤਾ ਜੀ।
ਸੱਤ ਹਜ਼ਾਰ ਦੇ ਯਾਰ।
ਛੱਤੀ ਹਜ਼ਾਰ ਰੁਪਏ ਲਾਤਾ।
ਨਹੀਂ ਜੀ, ਦੇਣਾ ਨਹੀਂ।
ਜਾਂ ਜ਼ੀਰੋ ਤੁਹਾਡੇ ਐਂ ਮੰਡੀ ਆਏ ਪਰ ਗੱਲ ਕਿਉਂ ਕੀ ਉੱਨੀ ਰੁਪਏ ਮੰਗ ਰਹੇ, ਬਾਰਾਂ ਹਜ਼ਾਰ ਦਾ ਹੁਣ ਇਹ ਬਾਰਾਂ ਕਿਲੋ ਦਾ ਹਜ਼ਾਰ ਨੂੰ ਕਿਲੋ ਪੈ ਗਿਆ।
ਮੈਂ ਤਾਂ ਕਹਿੰਦਾ ਸੀ ਤੁਹਾਨੂੰ ਨਹੀਂ ਪੁੱਗਦਾ ਤੁਸੀਂ ਨਾ ਨਹੀਂ ਪੁੱਗਦਾ ਤੁਸੀਂ ਫ੍ਰੀ ਲੈ ਜਾਓ ਜੀ ਫਿਰ।
ਨਹੀਂ ਪੁੱਗਦਾ ਤਾਂ ਹੈਗਾ, ਭਾਣਾ ਪੁੱਗੂ ਯਾਰ। ਫਰੀ
ਫਰੀ ਤੂੰ ਪੈਸੇ ਹੁਣ ਨਹੀਂ, ਫਰੀ ਦਊ।
ਤੇ ਫਿਰ
ਹੈਂ, ਸੱਤ ਹਜ਼ਾਰ ਨੂੰ ਨਹੀਂ, ਫਰੀ ਦੇਵੇਗਾ।
ਉਹ ਫਿਰ ਦੇਣੇ ਕਿੱਥੇ ਯਾਰ?
ਨਾ ਜੀ ਨਾ, ਦੇਣਾ ਨਹੀਂ ਜੀ, ਕੋਈ ਗੱਲ ਨਹੀਂ।
ਗੱਲ ਰਾਜੀ ਪਾ ਦੇ ਯਾਰ।
ਰਾਤ ਨੂੰ ਪਾਤਾ ਸੀਗਾ, ਪੰਜ ਸੌ ਘੱਟ ਦੇ ਦਿਓ, ਹੋਰ ਹੋਰ ਕੀ ਆ।
ਬੜਾ
ਚੱਲੀ ਜਾਂਦਾ।
ਨਾ।
ਖੀਰੇ ਹੀ ਹੈ ਜੀ।
ਆ ਜਾ ਉਰੇ, ਆ ਜਾ।
ਆ ਜਾ ਸਲੀਮ, ਆ ਜਾਂਦੇ, ਆ ਜਾ ਪੰਗ ਨਾ ਨਾ।
ਆ ਜਾ ਪੁੱਤ, ਆ ਜਾ। ਲੈ।
ਚੱਲ ਬੋਲੀ ਤੇ।
ਉਹ ਲੜਕੀ ਭੈਣ
ਉਹ ਟਾਹਣੀ ਲੱਗਿਆ ਪਰ ਇੰਨੀ ਨੇੜੇ।
ਉਹ ਕੁਛ ਨਹੀਂ ਲੱਗਿਆ, ਕੁਛ ਨਹੀਂ ਲੱਗਿਆ।
ਉਹ ਕੁਛ ਨਹੀਂ ਹੈਗਾ।
ਆ ਵੀ ਉਹਦਾ ਤਾਂ
ਲੈ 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 ਲੈ, ਕੋਈ ਨਹੀਂ, ਕੋਈ ਗੱਲ
ਅੱਠ ਹਜ਼ਾਰ, ਅੱਠ ਹਜ਼ਾਰ।
ਕਿਉਂ ਬਈ?
ਜਮੀ।
ਹਲੋ।
ਨਾ ਜੀ।
ਹਾਂ, ਹੋਰ ਫਿਰ?
ਹੁਣ ਕਿੰਨੇ ਮੰਗਦਾ ਬਾਈ? ਬਾਰਾਂ ਮੰਗੇ ਜੀ। ਤੂੰ ਵੀ ਮਾੜਾ ਮੋਟਾ ਥੱਲੇ।
ਬਾਰਾਂ ਬੂਰਾਂ।
ਮੈਂ ਤਾਂ ਪੰਜ ਸੌ ਘੱਟ ਗਈ ਥੱਲੇ।
ਪੰਜ ਸੌ ਹੁਣ ਤੂੰ ਹੋਰ ਘਟ।
ਅਗਰ ਬੋਲੀ ਕਰਾ ਲਾ ਫਿਰ ਛੱਡਣਾ ਪਊਗਾ ਤੈਨੂੰ। ਮੈਂ ਤਾਂ ਕਹਿਣੀ ਨਾ ਫਿਰ ਕੀ ਫਾਇਦਾ ਬੋਲੀ ਕਰਾਉਣ ਦਾ?
ਉਹ ਫਿਰ ਯਾਰ ਫਾਇਦਾ ਕੀ ਮੈਂ ਪਕਾਈ ਕਰੀਦਾ ਬਈ। ਗੱਲ ਆਇਆ ਜੇ ਤੈਨੂੰ ਛੱਡਣਾ ਪਊ ਨਾ, ਜੇ ਪੂਰੇ ਮੁੱਦੇ ਲੱਗ ਗਿਆ।
ਪੂਰੇ ਮੁੱਲ ਤੇ ਤੁਸੀਂ ਉਹੀ ਉਹ ਕਰ ਲਓ ਜੀ ਮੁੱਲ।
ਤੇ ਕਹਿੰਦਾ ਉਹੀ ਕਰ ਲਓ ਮੁੱਲ।
ਉਹ ਤਾਂ ਅੱਠ ਦਾ ਇਸ ਨਹੀਂ ਨਾ।
ਹਾਂ।
ਅੱਠ ਹਜ਼ਾਰ ਤੇ ਠੀਕ ਆ, ਫੜਾ ਦੇ ਸਾਈ ਹੁਣ ਉਹਨੂੰ ਚਾਚੇ ਕੀ
ਨਾ ਫੜ।
ਨਹੀਂ ਦੇਣਾ ਨਹੀਂ ਜੀ।
ਉਰੇ ਹੱਥ ਦਾ ਯਾਰ ਤੂੰ ਭਾਵੇਂ।
ਉਹ ਨਹੀਂ ਮਾਰੇ ਦੇਣਾ
ਉਹ ਗੱਪ ਹੁਣ ਬਣਾਉਂਗਾ।
ਨਹੀਂ ਦੇਣਾ ਨਹੀਂ, ਤੁਸੀਂ ਐਂ ਦੱਸ ਦੋ ਫਿਰ ਫੜ ਲਾਂਗੇ, ਬੋਲੀ ਫੜ ਲਾਂਗੇ।
ਦੱਸੋ।
ਦੱਸ ਦੋ ਤੁਸੀਂ।
ਪੱਕਾ ਆ ਪੁੱਛ ਲੈ।
ਕੀ ਕਹਿੰਦਾ?
ਇਹਦਾ ਬੜਾ ਲੈ ਜੇ ਚਾਹੇ ਸ਼ਰੀਰ ਲੈ ਜੇ।
ਚੜਨ ਦੇ ਬੋਲੀ।
ਨਾ ਨਾ।
ਨਹੀਂ ਛੱਡਣਾ ਨਹੀਂ, ਤੂੰ ਲਾਉਣ ਦੇ ਰੇਟ, ਤੂੰ ਕਾਹਨੂੰ ਬੋਲੀ ਜਾਂਦਾ?
ਆਪਾਂ ਸਾਢੇ ਅੱਠ ਦਾ ਪਿਆ ਯਾਰ।
ਬਸ ਠੀਕ ਆ ਫਿਰ।
ਚਾਹੇ ਤਾਂ ਉਹ ਗੋਪੀਆ ਲੈ ਜੇ, ਚਾਹੇ ਬੜਾ ਲੈ ਜੇ।
ਇਹ ਤਾਂ ਵਿਕਦਾ ਵਿਕ ਜਾਂਦਾ।
ਇਹਨਾਂ ਦੀ ਮਰਜ਼ੀ ਹੈ ਬਾਈ।
ਨੌ ਹਜ਼ਾਰ ਦਾ ਦੇਣਾ।
ਚੈੱਕ।
ਚੱਕ ਲੈ।
ਨਾ ਹੁੰਦਾ ਕਿਸੇ ਹੋ ਰਹੀ ਨਹੀਂ।
ਠੀਕ ਆ ਫਿਰ।
ਓਏ।
ਦਸ ਦਾ ਕਹਿੰਦਾ, ਦਸ ਦਾ।
ਮੈਂ ਤੈਨੂੰ ਜਿਹਨੇ
ਉਹ ਖਾਰ ਜੱਗ ਤੂੰ ਕਰ ਮੇਰੀ ਮੰਨ ਵੀ ਲੈ ਕੇ ਸ਼ੇਰ ਬਣ ਕੇ। ਉਹ ਤੂੰ ਲਿਖਾਈ ਆਪੀ ਕਰ ਲੂ ਏ।
ਨਾ ਜੀ ਦੇਣਾ ਨਹੀਂ।
ਲਿਆਤੀ ਰੇ ਸਾਈ ਤਾਂ ਕੱਢ।
ਉਹ ਹੋ ਗਿਆ ਯਾਰ ਬੱਕਰਾ ਯਾਰ।
ਨੌ ਹਜ਼ਾਰ ਲਾਇਆ ਯਾਰ, ਨੌ ਹਜ਼ਾਰ ਤੋਂ ਨੌ ਹਜ਼ਾਰ ਇੱਕ ਰੁਪਏ ਨਹੀਂ ਦਿੰਦਾ, ਨੌ ਪੈਂਦਾ ਉਹ ਦੱਸ।
ਕਿੰਨਾ ਕਾ ਫਿਰ ਕੱਢ ਲਾ ਤੂੰ।
ਯਾਰ ਮੈਂ ਲਿਖਾਈ ਦਾ ਉਹ ਲਿਖਾਈ ਦਾ ਕਰਨਾ ਤੂੰ।
ਪੜਦਾ ਉਹ ਪੜ ਕੇ ਲੈ ਲਓ। ਆਪਣੀ ਆਪਣੀ ਲਿਖਾਈ ਹੋ।
ਚੱਲ ਸੌ ਨਾ ਕੀ ਫਿਰ। ਸੱਬੀ ਦਾ ਫਿਰ ਉਹੀ ਕਾਲੀ ਬੱਕਰੀ ਬਣਦੀ ਆ ਪੱਚੀ ਹਜ਼ਾਰ ਦੀ, ਭੈਣ ਦੀ ਗਾਈ ਵਰਗੀ ਯਾਰ।
ਇਹ ਵੀ ਗਾਈ ਵਰਗੀ ਹੈ, ਕਿਹੜੀ ਛਾਲਾਂ ਮਾਰਦੀ।
ਐ ਨਹੀਂ ਬਾਈ, ਤੁਸੀਂ ਹਿਸਾਬ ਨਾਲ ਰੁਪਏ ਮੰਗਾ ਕਰੋ ਯਾਰ।
ਚੀਜ਼ ਵੀ ਵਧੀਆ ਜੀ, ਇੱਕ ਦੇਖੋ ਜੀ ਬੱਕਰੀ ਦੀ ਕਮੀ ਦੱਸੋ ਕਿਹੜੀ ਹੈ।
ਮੈਂ ਕੋਈ ਕਹਿੰਦਾ ਵੀ ਬੱਕਰੀ ਤੇਰੀ ਮਾੜੀ ਐ। ਉਹ ਇੰਨੇ ਤਾਂ ਵਿਚਾਰੇ ਨੇ ਪੈਸੇ ਮਿਲਾਉਣੇ।
ਉਧਰ ਜਾਈ ਕਰ ਲੈ। ਹੂੰ।
ਕੀ ਹੋ ਗਿਆ? ਕਿਵੇਂ?
ਮਾੜੀ ਮੋਟੀ ਸ਼ਰਮ ਕਰਾ ਕਰ ਤੂੰ ਹਰੇਕ ਨੂੰ ਦਬ ਕੇ ਦੇਈ ਜਾਣਾ ਯਾਰ, ਤੂੰ ਹਰੇਕ ਨੂੰ ਦਬ ਕੇ ਦੇਈ ਜਾਣਾ ਤੂੰ।
ਇਹ ਛੱਤਰ ਮੰਗਦਾ। ਹੈਂ?
ਹਾਂ।
ਤੂੰ ਲੈ ਕੇ ਦੇਖਤਾ ਦਬਕਾ ਕਿਸੇ ਨੂੰ?
ਮੈਂ ਨਹੀਂ ਦਿੰਦਾ ਕਿਸੇ ਨੂੰ ਦਬਕਾ।
ਨਾ ਫਿਰ ਤੂੰ ਇਹਨੇ ਰੁਪਏ ਬਾਹਲੇ ਮੰਗ ਲਏ।
ਦੱਸ ਕੀ ਮੰਗ ਲਏ?
ਦੰਦ ਫੜ ਕੇ ਦੇਖ ਲੈਣਾ ਦੋਹਾਂ ਦੇ ਪਹਿਲਾਂ।
ਸੱਤਰ ਮੰਗੇ ਯਾਰ ਮੈਂ ਤਾਂ।
ਦੰਦ ਮੈਂ ਤਾਂ ਹੁਣ ਤੈਨੂੰ ਪਤਾ ਹੋਊ।
ਹਾਂ, ਮੇਰੇ ਵਾਂਗੂ ਨੇ।
ਤੇਰੇ ਵਾਂਗੂ ਤਾਂ ਨਹੀਂ ਹੈਗੇ।
ਦੱਸ ਫਿਰ।
ਹਾਂ, ਤੇਰੇ ਤਾਂ ਹੁਣ ਜਮਾ ਗਏ
ਕਿਸ ਹਿਸਾਬ ਨਾਲ ਦੱਸੋ।
ਹਿਸਾਬ ਨਾਲ ਕੋਈ ਲਵੇ ਲਾ ਕੇ ਗੱਲ ਕਰੂਗੀ ਤਾਂ।
ਤੁਸੀਂ ਕੀ ਲਾਇਆ ਇਹਨਾਂ ਨੇ ਕੀ ਲਾਇਆ?
ਇਹਨਾਂ ਦਾ ਜਾਂ ਦੋਨੀ ਨਹੀਂ।
ਇਹਦਾ ਕਹਿੰਦਾ ਦਸ ਦਸ ਹਜ਼ਾਰ ਲੈ ਲਾ।
ਬਾਬਾ ਜੀ ਹਿਸਾਬ ਦੀ ਗੱਲ ਹੀ ਨਹੀਂ ਕੋਈ, ਸੱਤਰ ਹਜ਼ਾਰ ਦੀਆਂ ਬੱਕਰੀਆਂ ਨੇ।
ਜਾਂ ਦੋਨੀ ਦੋਨੀ ਕਵਾਰਾਂ ਮਾਰੀ ਜਾਂਦੇ ਨੇ ਯਾਰ।
ਇਹਨੇ ਸੱਤਰ ਮੰਗ ਰਹੇ ਇਹਨੇ ਵੀਹ ਲਾਤਾ।
ਦੇਣੀਆਂ ਕਿੰਨੇ ਦੀਆਂ ਨੇ ਉਹ ਤੂੰ ਐਂ ਦੱਸ।
ਕਹਿ ਨਹੀਂ ਹੈ।
ਸਾਰੀਆਂ ਲੈ ਰਿਹਾ
ਦੇ ਦਾਂਗੇ ਕੋਈ ਨਾ ਜੇ ਲਵੇ ਤਾਂ। ਹਾਂ ਸਾਰੇ ਹੀ ਲੈ ਲਾ।
ਇੱਕ, ਦੋ, ਤਿੰਨ, ਚਾਰ, ਪੰਜ, ਛੇ। ਛੇ ਨਹੀਂ ਹੋਏ।
ਇੱਕ ਮੇਮ ਨਹੀਂ ਜੀ
ਨਮਾ ਵੱਧ ਨੇ ਗਿਆਰਾਂ ਨਾਗ ਨੇ ਸਾਰੇ ਯਾਰ।
ਆਹ ਤਾਂ ਬੜੇ ਚਾਰ ਗਈਆਂ।
ਇੱਥੇ ਉਰਾਂ ਪਰਾਂ ਲੰਘ ਗਈ ਉੱਤਰ ਦੀ, ਉਹ ਉੱਧਰ ਲੰਘ ਗਿਆ ਹੋਣੀ।
ਅਸੀਂ ਤਾਂ ਬੱਕਰੀਆਂ ਪਾਉਂਦੇ ਹਾਂ, ਮੇਮਣਾ ਜਿਹੜੀ ਮਗਰ ਉਹ ਆਪਣੀ ਲੱਗੀ।
ਨਹੀਂ ਬੰਦਰਾ ਓਏ, ਮੇਮਣਾ ਨਹੀਂ ਹੈਗਾ ਕਿਸੇ ਮਗਰ। ਮੇਮਣਾ ਯਾਰ ਗੱਲ ਸੁਣਦਾ ਸੀ, ਗਿਆਰਾਂ ਨਾਗ ਨੇ ਕਹਿ ਬੱਕਰੀਆਂ ਰਹਿ ਗਏ, ਦੋ ਬੱਚੇ ਨੇ।
ਆਹ ਤੂੰ ਜਿਹੜੇ ਖੜੀਆਂ ਨੇ ਉਹਨਾਂ ਦੀ ਗੱਲ ਕਰ, ਕਿੰਨੇ ਪੈਸੇ ਲੈਣੇ ਸਾਰੀਆਂ ਦੇ?
ਉਹ ਚੱਲ
ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ ਹੀ ਨੇ ਤਾਂ। ਮੈਂ ਤਾਂ ਇੱਧਰ ਵੀ ਵਗ ਗਿਆ।
ਆਹ ਆਹ ਬੱਕਰੀਆਂ ਤਾਂ ਛੇ ਹੀ ਨੇ।
ਚੱਲ ਜਰਾ ਆ ਜਾਣੀਆਂ, ਤੂੰ ਮੈਨੂੰ ਐਂ ਦੱਸ।
ਛੇ ਕਿਉਂ ਨੇ?
ਆਹ ਛੇ ਹੀ ਨੇ ਉਰੇ ਤਾਂ।
ਹਾਂ
ਆਹੋ ਆਹੋ, ਇਹ ਵੀ ਇਹਦੀ ਹੈ।
ਆਹੋ ਵੀ ਸਾਡੀ ਆ। ਚੱਲ ਲਿਆ ਬੰਦਰਾ ਕਰ ਇਕੱਠੇ ਜੇ ਮੜੇ ਜਿਹਾ ਕਰੀ ਭਾਈ ਬਣ।
ਦੱਸ ਵੀ ਦੱਸ। ਹਾਂ,
ਦੱਸ ਫਿਰ।
ਸਾਰੇ ਸਾਰੀਆਂ ਲੈ ਮੈਂ ਕੀ ਕਰੇਗਾ?
ਆਵਰਾ ਮੈਂ ਕੀ ਕਰਦਾ?
ਕਰ ਰਿਹਾ ਉਹ ਤਾਂ ਸਾਨੂੰ ਤੇਰਾ ਸ਼ੀਸ਼ੇ ਚ ਮੂੰਹ ਦੀਂਦਾ ਵੀ ਤੂੰ ਕੀ ਕਰ ਦੇਗਾ।
ਹਾਂ
ਦੱਸ। ਆਹ ਦੱਸੇ ਨੂੰ ਆਹ ਦੁਹਾਨਾ ਪੁੱਛਿਆ, ਸੱਤਰ ਮੰਗਦਾ, ਕਿੱਥੇ ਵੇਚੇਂਗਾ, ਕੀ ਕਰੇਗਾ? ਫੰਡ ਅੰਦਰ ਬੱਕਰੀਆਂ।
ਤੈਂ ਕੀ ਲਾਇਆ ਇਹਨਾਂ ਦਾ?
ਮੈਂ ਤਾਂ ਕੁਛ ਨਹੀਂ, ਵੀਹ ਹਜ਼ਾਰ ਕਰਨਾ ਫਿਰ ਮੈਂ ਜਿਵੇਂ ਕਹਿੰਦਾ।
ਇਹਨਾਂ ਦਾ ਦਸ ਰੁਪਏ ਕਹਿ ਦਿਆਂਗੇ।
ਹਾਂ ਇਹਦਾ ਨੀ ਕੋਈ ਗੁੱਸਾ,
ਉਹ ਕੀ ਫਾਇਦਾ ਪਕਾਈਆਂ
ਐ ਤੇਰਾ ਸਿਆਣੇ ਬੰਦੇ ਦਾ
ਚਾਹੇ ਪੰਜ ਹਜ਼ਾਰ ਕਹੇ ਯਾਰ।
ਪਕਾ ਪਕਾਈਆਂ ਦਾ ਕੀ ਫਾਇਦਾ ਫਿਰ?
ਤੇਰਾ ਗੁੱਸਾ ਨਹੀਂ ਕਰਦੇ। ਇੱਕ ਤੇ ਸਾਡਾ ਹਾਣੀ ਹੁੰਦਾ ਸਿੱਟ ਲੈਂਦੇ।
ਨਹੀਂ ਟਿਕਣਾ ਸੀ ਜੜ ਵੀ ਜੇ ਛੋਟਾ ਨਹੀਂ ਦਾ ਜੜ ਵੀ ਨਹੀਂ ਟਿਕਣਾ ਛੋਟਾ।
ਬਸ ਠੀਕ ਆ,
ਨਵਾਂ ਲੈ ਕੇ ਤਾਂ ਹੁਣ ਵੀ ਨਹੀਂ ਟਿਕਣਾ। ਤੇਰਾ ਬੁੱਢਾ ਹੀ ਹੋ ਗਿਆ ਕਿਉਂ ਕਹਿੰਦੇ
ਚੱਲ ਮੁੱਲ ਲਾ ਫਿਰ ਬੱਕਰੀਆਂ ਦੇ। ਪਰ ਇੱਧਰ ਬੱਕਰੀਆਂ ਫੜ ਕੇ ਦੱਸ ਕਿਹੜੇ ਕਿਹੜੀਆਂ ਨੇ ਯਾਰ।
ਗਿਆਰਾਂ ਯਾਰ ਦੋ ਨੇ ਯਾਰ ਡੱਬੀਆਂ ਦੋਵੇਂ ਵੱਡੀਆਂ।
ਆ ਦੋਨੀ ਨੇ ਯਾਰ ਆਹ ਡੱਬੀਆਂ।
ਆਹ ਪੱਟੀਆਂ।
ਹਾਂ
ਚੱਲ ਮੁੱਲ ਲਾ, ਕੋਈ ਬੰਦੇ ਵਾਲਾ ਮੁੱਲ ਲਾ।
ਵੱਡਿਆਂ ਦੀ ਗੱਲ ਕਰੋ ਕਰੀ ਜਾਓ।
ਦੱਸ ਓਏ, ਪੱਕੀ ਦੱਸ ਤੂੰ।
ਘੱਟ ਦੇ ਪੰਜ ਹਜ਼ਾਰ।
ਪੰਜ ਪੁੰਜਾਂ ਨੂੰ ਛੱਡ ਕੇ ਗੱਲ ਕਰ ਯਾਰ।
ਚੱਲ ਦਸ ਹਜ਼ਾਰ ਘੱਟ ਦੇ ਦੇ ਲੈ, ਹੋਰ ਦੱਸ। ਤੇ ਬਸ ਲੈ ਲਾ ਪਾ ਇਹਨੂੰ।
ਕੋਈ ਵਾਰੀ ਕਹੇ ਨਾ ਤੀਹ ਹਜ਼ਾਰ ਰੁਪਏ ਲੈਣੇ।
ਬਾ ਮੈਂ ਵੀ ਨਿਸ਼ਾਨਾ ਤੇਰਾ ਪੱਕਾ ਹੀ ਨਿਸ਼ਾਨਾ ਵੀ ਆਹ ਕੋ
ਦੰਦ ਨਹੀਂ ਹੈਗੇ ਬੱਕਰੀਆਂ ਨੇ ਕਿ ਰਗੜੀ ਫਿਰਦੀਆਂ ਨੇ।
ਬੱਕਰੀਆਂ ਪੱਕੀਆਂ ਨੇ।
ਉਹਨੇ ਪੱਕੀ
ਦੰਦ ਕਿਹੜੀ ਕਿਹੜੀ ਦੇ ਨਹੀਂ ਦੰਦ
ਪੱਕੀਆਂ ਨੇ ਸਾਨੂੰ ਕਿਸਾ ਗਈਆਂ।
ਦੋਹਾਂ ਦੇਖ ਲੈ, ਦੰਦ ਫੜ ਕੇ ਦੇਖ ਲੈ।
ਯਾਰ, ਤਾਂ ਤੈਨੂੰ ਸੂਈ ਲਾਏ ਹੋਏ ਨੇ ਬੱਕਰੀਆਂ ਦੇ।
ਮੈਂ ਨਹੀਂ ਕਹਿੰਦਾ ਬੱਕਰੀ
ਦੰਦ ਅਰਜਨ ਖਾਂਦੇ ਕਰਕੇ ਕਿਸਾ ਗਈਆਂ।
ਹੂੰ ਹਾਂ ਇਹ ਹੋ ਜਾਂਦਾ ਵੀ ਆੜ ਮੋਟਾ ਚਲੋ ਹੋਊਗਾ।
ਆਈ ਨਹੀਂ ਦੂਸਰਾ।
ਅਰਜਨ ਖਾਂਦੇ ਨੇ ਬੱਕਰੀਆਂ ਕਿਸਾ ਗਈਆਂ ਜਾਂਦੀਆਂ ਯਾਰ।
ਤੇ ਦਿਖਾ ਦਿਖਾ ਦਿਖਾ।
ਨਹੀਂ ਦੰਦ ਹੂੰ, ਤਾਂ ਨਹੀਂ ਦੰਦ।
ਆਹੋ, ਫਿਰ ਕਸ਼ੇ ਤਾਂ ਪਏ ਨੇ, ਅੱਧੀਆਂ ਨੇ।
ਕਾਹਨੂੰ ਕਹੇ ਹੋਏ ਨੇ, ਮਾੜੇ ਮੋਟੇ ਕਹੇ ਹੋਏ ਨੇ। ਆ ਜਿਹੜਾ ਤੂੰ ਕਹਿੰਦਾ ਕਸ਼ੇ ਨੂੰ ਵੀ ਦੰਦ ਇੱਧਰਲੇ ਪਾਸੇ ਨਿਕੇ ਨੇ।
ਅੱਧੇ ਦੰਦ ਨੇ।
ਚਲੋ ਉਹ ਤਾਂ ਹੁਣ ਘਸਣ ਗਈ, ਜੇ ਰੋਟੀ ਖਾਵਾਂਗੇ ਉਹਦਾ।
ਗੱਭਣ ਕਿਹੜੀ ਇਹਨਾਂ ਚ?
ਕੱਬਣਾ ਬੱਕਰੀ ਹੋ ਸਕਦੀ ਆ।
ਹੋ ਸਕਦੀ ਆ।
ਯਾਰ ਖਾਲੀ ਕਰਕੇ ਦੇ ਰੱਲੀ
ਉਹ ਖਾਲੀ ਆ, ਉਹਦਾ ਖਾਲੀ ਆ,
ਤੀਹ ਹਜ਼ਾਰ ਰੁਪਇਆ ਕਹਿਣਾ, ਤੀਹ
ਨੂੰ ਨਾ ਜੂੜੇ ਵੱਢੋ। ਕਿਉਂ ਵੀਰੇ?
ਉਹਦਾ ਖਾਲੀ ਆ।
ਹਜ਼ਾਰ ਰੁਪਇਆ ਕਹਿਣਾ, ਪੰਦਰਾਂ ਪੰਦਰਾਂ ਪੰਜ ਦਾ।
ਬਹੁਤ ਰੁਪਏ ਓਏ।
ਨਾ ਹੋਊਗਾ।
ਦੇਖ,
ਹੋਰ ਫਿਰ ਵੀ ਕਿਉਂ ਨਾ ਗਿਆ ਤੂੰ?
ਦੇਣੀਆਂ ਨਹੀਂ ਆਪਾਂ ਕਾਹਨੂੰ ਵੇਚਦੇ।
ਹੋਰ ਹੋਰ ਚੌਂਕੇ ਲੈ ਕੇ ਆਏ ਤੇ ਇਹਨਾਂ ਨੂੰ ਕਹਿੰਦਾ ਵੇਚਣੀਆਂ ਕਾਹਨੂੰ ਨੇ।
ਉਹ ਵੇਚਾਂਗੇ ਜੇ ਕੋਈ ਟਿਕਾਣੇ ਤੇ ਲਾ ਕੇ ਗੱਲ ਕਰੂ।
ਪਰ ਬਾਬੇ ਮੱਥਾ ਟੇਕ ਗਿਆ, ਫਿਰ ਆ ਕੇ ਵੇਚ ਲਈ। ਚੌਂਕੀ ਭਰਾਉਣਾ ਹੈ।
ਰੁਪਈਆ ਤੈਨੂੰ ਇਕੱਤੀ ਹਜ਼ਾਰ ਰਵਾਨਾ ਪੜੇਗਾ। ਬੋਲ।
ਨਹੀਂ, ਹੁਣ ਤਾਂ ਮੁੱਲ ਬਹੁਤ ਲੱਗ ਗਿਆ ਯਾਰ। ਇਹਨੀ ਤੂੰ ਕਹਾਂ ਵੇਚਣੀਆਂ ਨੇ?
ਇਹਨੇ ਵੇਚਣੀਆਂ ਨੇ ਵਿਚਾਰੇ ਨੇ, ਰੋਡੇ ਸਰ ਵਾਲੇ ਨੇ।
ਕਦੋਂ ਮੁੱਲ ਬਰਬਰ।
ਸੱਤ ਬੱਕਰੀਆਂ ਨੇ, ਸੱਤਰ ਹਜ਼ਾਰ ਲਵੇ, ਸੱਤਰ ਦਾ।
ਹਾਂ।
ਤੇ
ਕੱਲ ਦਾ ਲਾਉਂਦਾ ਉਹਦਾ ਕੱਲ ਦਾ
ਬੜਾ ਮਾੜੀਆਂ ਚੰਗੀਆਂ ਵਿੱਚ ਕਿਉਂ ਓਏ?
ਹਾਂ ਹਾਂ
ਕੋਈ ਫੰਡਰ ਦਾ ਲਾਂਭਾ ਨਹੀਂ, ਕੋਈ ਡੰਟ ਟੁੱਟੇ ਦਾ ਲਾਂਭਾ ਨਹੀਂ, ਕੁਛ ਨਹੀਂ। ਜਾਂ ਕਾਣੀ ਹੋਵੇ ਕੋਈ ਤਾਂ ਵੀ ਚੱਕਰ ਨਹੀਂ।
ਓਏ ਕਾਲੀ ਵੱਢ ਲਿਆ ਕਿੱਥੇ ਕਿੱਧਰ ਲੰਘ ਗਈ।
ਓਏ ਤੈਨੂੰ ਰੁਪਈਆ ਪਝੱਤਰ ਹਜ਼ਾਰ ਦਵਾ ਦੇਣਾ ਓਏ ਬੁੱਢੇ ਤੂੰ ਆ ਜਾ ਸਾਰੀਆਂ ਦੇ।
ਹੈ ਨਹੀਂ ਲੈ ਆ ਠੀਕ ਆ। ਵੀ ਆਹ ਕੁਛ ਬਟਣਾ ਮੈਂ ਮੁੱਲ ਨਾ ਕਰੀ ਦੁੱਗਣਾ।
ਚੱਲ ਦੋ ਲੱਖ ਦੇ ਲਾਏ।
ਲੱਖ ਰੁਪਈਆ ਲੈ।
ਨਹੀਂ ਜਮਾ ਜਾਇਜ਼ ਕੀਤਾ ਹੁਣ ਤਾਂ।
ਲੈ ਫੜ ਪੋਪੀ ਕਹਿ ਕੀ ਕਹਿਣੇ ਅਗਲੇ ਪਾਸੇ ਆ।
ਉਰੇ ਹੱਥ ਨਾ ਇਹਨੂੰ ਫੜਾ।
ਬੱਕਰੀਆਂ ਲੈ ਲੈ
ਵਿੱਚ ਵੜ ਗਿਆ।
ਨਾ ਮੈਂ ਪਰਾ ਹੋ ਜਾਣਾ।
ਨਹੀਂ ਨਹੀਂ
ਨਹੀਂ ਐ ਨਹੀਂ।
ਨਾ ਨਾ
ਨੌ ਬੱਕਰੀਆਂ ਨੇ, ਦੋ ਤਾਂ ਮੇਮਣੇ ਨਾਲ।
ਨਾ ਓਏ
ਵਿੱਚੀ ਜਾਣਗੇ ਉਹ ਕਿਤੇ ਮੈਂ ਨਾ
ਤੀਵੀਂ ਮਗਰ ਜਵਾਕ ਨਾਲ ਹੀ ਆਉਂਦਾ ਹੈ।
ਲੈ ਲਓ ਲੈ ਲਓ ਲੈ ਲਓ ਕਹਿੰਦਾ ਜਿਹੜਾ ਭਾਈ ਨਹੀਂ।
ਨਹੀਂ, ਤੀਵੀਂ ਦੇ ਮਗਰ ਜਵਾਕ ਜਾਂਦਾ ਹੁੰਦਾ ਹੈ। ਤਾਂ ਫੜ ਲੱਖ ਰੁਪਈਆ।
ਡੇਢ ਦੇ ਵੀ ਨਹੀਂ ਹੋਣੀ ਆ, ਪਕਾਈ ਕਰੋ ਚਾਹੇ ਨਾ।
ਕਿੰਨੇ?
ਕਹਿੰਦਾ ਡੇਢ ਦੇ ਵੀ ਨਹੀਂ ਹੋਣੀ ਆ।
ਕਹਿੰਦਾ ਡੇਢ ਦੀ।
ਉਹ ਯਾਰ ਅਸੀਂ ਨਹੀਂ ਲੈਣੀ ਹੈਗੀਆਂ ਚਾਚਾ।
ਇਹਦਾ ਕੰਮ ਇਹਦਾ ਦਿਮਾਗ ਹਿੱਲਿਆ ਹੋਇਆ।
ਲੈ
ਤਾਂ ਕਮਲੇ ਹੋ, ਉਹ ਤੁਹਾਡਾ ਪਹਿਲੇ ਹੀ ਮੂੰਹ ਬੰਨੀ ਜਾਂਦਾ।
ਬੰਨੀ ਜਾਣ ਦੇ ਦੇਣੀਆਂ ਨੇ ਤਾਂ ਇਹ ਨਹੀਂ ਕਹਿਣੇ, ਮੈਂ ਕਹਿਣਾ ਇੱਕ ਵੀਹ ਨੂੰ ਬੱਕਰੀਆਂ ਦੇ।
ਦੇਣੀਆਂ ਨੀ।
ਇੱਕ ਤੀਹ ਨੂੰ ਦੇ, ਇੱਕ ਤੀਹ ਦੇ ਬੱਕਰੇ ਆ, ਕੋਈ ਮਰਜ਼ੀ ਕਰੀ ਜਾਣ ਯਾਰ।
ਆਪਾਂ ਤੰਨੇ ਵੇਚਾਂਗੇ ਨਹੀਂ ਦੇਣਾ ਹੜ ਦਿੱਤੇ ਇੱਕੇ ਮੇਲਾ ਦੇ ਤੇਰੀ ਜਾਣਗੇ ਹੁਣ ਆਪਣੇ ਕਿਹੜਾ ਪੈਲਾ ਦਰਦੇ ਨੇ ਇਹ।
ਇੱਕ ਲੱਖ ਪੈਂਤੀ ਹਜ਼ਾਰ ਦੀਆਂ ਬੱਕਰੀਆਂ ਦਿੰਦਾ ਇਹਦਾ ਫੜਨਾ ਨਾ ਕਿਉਂ ਵੀ।
ਬਹੁਤ ਰੁਪਏ ਲੱਗ ਗਏ ਯਾਰ, ਪਿੱਛੇ ਮਾੜੇ ਵੀ ਨੇ ਦਸ ਦਸ ਹਜ਼ਾਰ ਵਾਲੀਆਂ ਨੇ।
ਅੱਠ ਹਜ਼ਾਰ ਦੀ ਵਿੱਚੀ ਆ।
ਗਿਆਰਾਂ ਬੱਕਰੀਆਂ ਨੇ।
ਹੂੰ ਨੌ ਨਾ ਨੌ।
ਦੋ ਮੇਮਣੇ ਆ, ਗਾਣੇ
ਦੋ ਮੇਮਣੇ ਦੋ ਮੇਮਣੇ ਗਿਆਰਾਂ ਬੱਕਰੀਆਂ।
ਥੱਲੇ ਕੁਛ ਨਹੀਂ ਇਹਨਾਂ ਦੇ, ਜਾਂਗੀ ਨੇ ਸਾਰੇ। ਮੇਰਾ ਦਿਲ ਮੰਡਲ।
ਉਹ ਕਹੋ ਇੱਕ ਬੰਦੀ ਲੈਣਾ ਹੋ ਫਿਰ।
ਦੋ ਦੇ ਦੋ ਦੋ ਘੱਟ ਨਹੀਂ।
ਸੌ ਹੈ।
ਸੌ ਹੀ।
ਇੱਕ ਲੱਖ ਚਾਲੀ ਹਜ਼ਾਰ ਦੀਆਂ ਦੇ।
ਹਾਂ।
ਕਾਹਨੂੰ ਕੱਚੇ ਜਿਹੇ ਨਿਸ਼ਾਨੇ ਲਾਈਏ। ਦੇਖ ਲਾ।
ਆਹ ਇੱਕ ਡੱਬ ਦੋਏ ਡੱਬੀਆਂ, ਇੱਕੋ ਕਾਲੀ ਬੜੀ ਕਿੱਥੇ ਆ? ਇਹਨਾਂ ਦਾ ਤਿੰਨਾਂ ਦਾ ਪੰਜਾਹ ਲੈ ਲਾ।
ਆ ਜਾ ਮੈਂ ਉੱਡੂ ਜਾਣਾ ਦਾ ਭੱਜ ਲੈਣਾ ਨਾਲ ਫਿਰ ਮੈਂ ਖੜ ਜਾ ਦੋ ਮਿੰਟ।
ਕਿ- ਕਿਹੜੇ ਕਿਹੜੇ ਦਾ ਹੈ ਕਿਹੜੇ ਕਿਹੜੇ ਬੱਕਰੀਆਂ ਨੇ?
ਉਹ ਸਮਝ ਗਿਆ ਮੈਂ ਜਿਹੜਾ ਕਹਿੰਦਾ ਉਹ।
ਆਹ ਇਹਨੂੰ ਪਤਾ ਕਿਤੇ ਨਿਆਣਾ।
ਦੋਨੋਂ ਦੋਨੋਂ ਡੱਬੀਆਂ ਉਹ।
ਹਾਂ, ਦੋ ਡੱਬੀਆਂ, ਇੱਕ ਕਾਲੀ ਬੜੀ।
ਕਾਹਨੂੰ ਹੋਣੇ ਐਵੇਂ ਕਾਹਨੂੰ ਖਰਚਣਾ।
ਇੰਨੇ ਪੰਜਾਹ ਦੀ ਦੇਵੇ ਨਾ।
ਚਲੋ ਫਿਰ ਉਹ ਤਾਂ ਸ਼ੌਂਕ 'ਚ ਖੜੇ ਰਹਿਣ ਦੇ। ਕੋਈ ਤਾਂ ਸਿਰੇ ਲੱਗ ਗਈ ਉਹ। ਉਹ ਤਾਂ ਸ਼ੌਂਕ 'ਚ ਖੜੇ ਹੋ।
ਹੂੰ
ਉਹ ਤਾਂ ਬਹੁਤ ਲੱਗ ਗਏ।
ਤੂੰ ਟੇਪਾ ਯਾਰ, ਤੂੰ ਵਿਚਾਰਾ ਮਰ ਜੂ ਤੇਰਾ ਗਾਹਕ।
ਕਾਹਨੂੰ ਮਰਦਾ, ਮੈਨੂੰ ਪਤਾ ਮਰਦੇ ਨਹੀਂ ਹੈਗੇ।
ਓਏ ਫੜੀ ਰਹੀ।
ਉਹਨਾਂ ਦਾ ਸਾਰਾ ਕੁਝ ਵਿਕਦਾ।
ਉਹ ਕਰੂੰਗਾ ਖੜ ਜਾ।
ਮਰਦਾ ਆਪਣੇ ਵਰਗਾ ਜਾਂਦਾ।
ਉਹ ਕਰੂੰਗਾ ਤੇਰਾ ਕੁਛ ਮਾੜਾ ਮੋਟਾ, ਖੜ ਜਾ।
ਮੈਨੂੰ ਪਤਾ ਤੂੰ ਕੀ ਕਰੇਗਾ।
ਕੀ ਕਰੂੰਗਾ?
ਬਸ ਮੈਂ ਸਮਝ ਹੀ ਜਾਂਦਾ।
ਬੰਦੇ ਵਿੱਚ ਕਰਦੇ ਕਿੱਡੀ ਗੱਲ ਆ ਰਾ ਲਾਣੇ ਦਾ ਕਹੇ ਨੂੰ ਤੂੰ ਵੀ ਯਕੀਨ ਨਾ।
ਦੇ ਦੇ ਚੱਲ ਕੋਈ ਨਹੀਂ, ਹੋ ਗਈ ਸਾਢੇ ਅੱਠ ਦੀ ਯਾਰ ਬਸ।
ਬਸ ਠੀਕ ਆ, ਲਾ
ਦੇ ਯਾਰ, ਫੜ ਓਏ।
ਮਾਰਦੇ ਥਾਪੀ ਬਾਬੇ।
ਤੇ ਭਾਈ ਹੁਣ ਕਿੰਨੇ? ਅੱਠ ਹਜ਼ਾਰ ਰੁਪਿਆ, ਸਾਢੇ ਅੱਠ ਹਜ਼ਾਰ ਦੇ ਬਾਈ, ਝੂਠ ਨਹੀਂ ਬੋਲਣਾ।
ਠੀਕ ਆ।
ਮੈਂ ਤਾਂ ਕਰੋ ਕੀ ਖਬਰ ਮੈਂ ਭਾਣਾ ਜੋ ਉਹ ਪਾਇਆ ਮੈਂ ਮੁਕਤਸਰ ਲਵੋਂ।
ਕਿੱਥੋਂ ਆਇਆਗਾ? ਠੀਕ ਆ।
ਮੁਕਤਸਰ ਲਵੋਂ ਆਏ।
ਲਿਖਾਈ ਆਉ ਉਹਦੀ ਵੀਰੇ।
ਨਾ ਯਾਰ।
ਹਾਂਜੀ ਹੋਈ।
ਹਾਂਜੀ।
ਸੌ ਸੌ ਮੈਂ ਲਊਂਗਾ।
ਉਹ ਤਾਂ ਲੈਣਾ ਹੀ ਲੈਣਾ।
ਕਿਆ ਹੋ ਗਿਆ?
ਤਿੰਨ ਹੋ ਗਿਆ।
ਚਲੋ ਗਿਣ ਲਾਂਗੇ।
ਚਾਰ, ਪੰਜ, ਛੇ, ਸੱਤ, ਅੱਠ।
ਨਾ ਫੜ।
ਬੱਕਰੀ ਹੋ ਗਈ ਪੂਰੀ ਸਾਢੇ ਅੱਠ ਹਜ਼ਾਰ ਦੀ, ਚਿੱਟੇ ਰੰਗ ਦੇ ਵਿੱਚ ਬੱਕਰੀ ਜਿਹੜੀ।
ਤੇਰਾਂ ਹਜ਼ਾਰ ਰੁਪਿਆ ਕਹਿੰਦਾ ਜੀ ਇਹਨੂੰ।
ਤੇਰਾਂ ਹਜ਼ਾਰ ਦਾ ਦਵਾਂਗੇ।
ਦਵਾਂਗੇ ਵੀਰੇ, ਆਪਾਂ ਨੇ ਕਿਹੜਾ ਖੋਲ ਲਿਆ? ਕਿਉਂ ਜੀ?
ਤੂੰ ਆਇਆ ਕੋਈ ਧੱਕੇ ਨਾਲ ਕਿਹੜਾ?
ਨਾ ਠੀਕ ਹੈ ਜੀ, ਠੀਕ ਆ।
ਅੱਠ
ਅੱਠ ਹਜ਼ਾਰ ਰੁਪਿਆ ਗਿਆ।
ਉਹ ਕਿੱਥੇ ਗੱਲ ਬਣੂਗੀ?
ਹੁਣ ਤਾਂ ਬੰਦੇ ਪੱਕੇ ਆ ਗਏ ਮਾਲ ਤੇ।
ਹੈ
ਦੱਸ ਤਾਂ ਹੁਣ।
ਯਾਰ ਸਾਢੇ ਅੱਠ ਦਾ ਮੈਂ ਉਹਨਾਂ ਪਾ ਯਾਰ, ਸਾਡੇ ਗੱਲ ਆ ਰਹੀ ਯਾਰ। ਉਹ ਫੇਰ ਹੁਣ ਇਹਦੀ ਵੀ ਗਾਂ ਜਾਂ ਕੱਟਣਾ ਜਾ ਕੇ ਐਨ ਪਾਈਆ ਪਾਈਆ ਕਰਕੇ ਵੇਚਣਾ ਯਾਰ।
ਦੀਏ ਪੈਸੇ ਜੀ।
ਤੇ ਮੰਨੂਗਾ ਫੇਰ।
ਨਾ ਵੀਰੇ ਨਾ।
ਤੇ ਕਹਿਣਾ ਕੀ ਆ, ਪਤਾ ਵੀ ਲੱਗੇ।
ਹਾਂ, ਐ ਪਤਾ ਲੱਗੇ ਵੀ ਕੀ ਕਹਿੰਦਾ ਤੂੰ।
ਵੀ ਇੰਨੇ ਦਾ ਬਸ।
ਤੇਰਾਂ ਹਜ਼ਾਰ ਰੁਪਏ ਗਿਆ।
ਤੇਰਾਂ ਸੁਣੀ ਤੇ
ਤੇਰਾਂ ਦੇ ਤੇਰਾਂ ਦੇ ਤੇਰਾਂ ਦੇ।
ਸੁਣੀ ਜਾਂਦਾ। ਜਿਸ ਝਾਕ ਦਾ ਫੁੱਲੀ ਜਾਂਦਾ ਹੈਗਾ ਇਹ।
ਨਹੀਂ ਫੜਦਾ।
ਹਾਂ, ਜਿਸ ਝਾਕ ਕਰਦਾ ਇਹ ਬੰਦਾ ਜਾਂਦੇ ਬਦਨ ਸਾਹਿਬ ਵੀ ਲੱਗਣਾ ਯਾਰ। ਇਹਨੇ ਕਿਹੜਾ ਬੋਲ ਛੱਡਣਾ ਵੀ ਮਹਿੰਗਾ ਖਾਤਾ ਵਾ ਆਜੂ।
ਸਾਢੇ ਅੱਠ ਕਿਹਾ।
ਚੱਲ ਨੌ ਹਜ਼ਾਰ ਫੜ ਯਾਰ।
ਨਾ ਵੀਰੇ ਨਾ।
ਉਹ ਕਹਿਣਾ ਕੀ ਆ?
ਇੱਕ ਮਿੰਟ ਫੜ ਯਾਰ, ਇੱਕ ਮਿੰਟ ਫੜਾ ਦੇ, ਇੱਕ ਫੜਾ ਦੇ। ਲਾ ਬਈ ਦੇ ਨਾ ਵੀ ਆ ਫੜ ਯਾਰ। ਸਾਢੇ ਨੌ ਦਾ ਬੱਕਰਾ ਦੇ ਦੇਣਾ ਯਾਰ।
ਹੋਰ ਕਹਿਣਾ ਕੀ ਹੁਣ, ਨਾ ਨਾ ਕਰੀ ਇੰਨਾ।
ਕਿੰਨੇ ਦਾ ਦੇਣਾ ਯਾਰ?
ਤੇ ਕਰ ਹੋ ਯਾਰ ਹੁਣ।
ਤੇਰਾਂ ਹਜ਼ਾਰ ਦਾ ਜੀ। ਉਹ ਦਸ ਦਾ ਦੇ ਦੇ ਯਾਰ। ਨਾ ਜੀ ਦਸ ਦਾ
ਯਾਰ ਹਾਥੀ ਲਾ ਦੀ।
ਉਹ ਲੈ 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 ਲੈ
ਉਹ ਯਾਰ ਗੱਲ ਗੱਲ
ਦੇ ਦੇ ਬਾਈ, ਠੀਕ ਆ।
ਠੀਕ ਆ ਯਾਰ।
ਤੂੰ ਤੇਰਾ ਤੇਰਾ ਕਰੀ।
ਨਾ ਨਾ ਨਾ, ਦਸ ਦਾ ਨਹੀਂ ਦੇਣਾ ਜੀ।
ਚਲੋ ਜੀ, ਉਹ ਤਾਂ ਪੁੱਗਦੇ ਦੀ ਗੱਲ ਆ ਗਈ, ਪੁੱਗ ਗਿਆ ਇਹਨੂੰ।
ਹਾਂ, ਨਹੀਂ ਐ ਨਹੀਂ ਗੱਲ ਤੇ ਲੋਕ ਕੀ ਕਰਦੇ ਨਾ, ਮੁੱਲ ਲਵਾ ਲੈਂਦੇ ਨੇ, ਆਖਾ ਆਪਣੀ ਦਲਾਲ ਕੀ ਬਚੂਗੀ।
ਲੈ ਵੀਰੇ, ਹੁਣ ਤੂੰ ਮੁੱਲ ਲਵਾ ਲਈ।
ਆਪੇ ਕਰਦੀ ਯਾਰ ਇਹ।
ਨਾ ਵੀਰੇ,
ਜਿੰਨਾ ਕਦੇ ਮਾਰ ਪਾ ਦਿੰਦੇ ਆ।
ਲਿਖਾਈ ਹੁੰਦਾ ਯਾਰ, ਕਿੰਨਾ ਦਾ ਹੋਆ?
ਤੇ ਤੂੰ ਲਿਖਾਈ ਕਰਦੀ।
ਲੈ ਜਾ ਬਾਰਾਂ ਹਜ਼ਾਰ ਦਾ, ਲਿਖਾਈ ਕਰ ਦਾਂਗੇ, ਚੱਲ।
ਝਾਬੇ ਬਈ ਬਾਰਾਂ ਮੈਂ ਕਰਾਂ।
ਬਸ ਠੀਕ ਆ ਫਿਰ।
ਕੀ ਲਾਦੀ? ਕਿਹੜੇ ਕਿਹੜੇ ਸਿੱਕਾ ਨਾ ਲਾਓ, ਕਿਸੇ ਨੇ ਵੀਹ ਲਾਇਆ ਜੀ, ਫਿਰ ਤੁਸੀਂ ਆਏ ਤਾਂ ਹੁਣ।
ਹਾਂ ਜੀ ਹਾਂ, ਕੋਈ ਚੱਕਰ ਨਹੀਂ।
ਲਿਆ ਪੁੱਤ ਬੱਕਰਾ, ਲਿਆ ਪੁੱਤ ਉਰੇ ਓਏ।
ਉਰੇ ਲਿਆ ਵੀਰੇ, ਆ ਲਿਆ ਬੱਕਰਾ ਵੀ ਉਰੇ ਨੂੰ।
ਆ ਦੇਖ ਕੇ ਬੰਦੇ, ਦੇਖ ਕੇ।
ਉਹ ਕੋਈ ਨੀ, ਕੋਈ ਨੀ, ਖੜ ਜਾ, ਕੋਈ ਦੇਖਣ ਗਿਆ ਮੈਂ ਪਾ ਦੂੰਗਾ। ਤਾਂ ਪੂਰੇ ਪੰਦਰਾਂ ਹਜ਼ਾਰ ਹੋ ਗਿਆ ਯਾਰ, ਪੰਜ ਹਜ਼ਾਰ ਦਾ ਹੋ ਗਿਆ ਸਾਡੇ ਬੱਕਰਾ।
ਵਾਹ ਜੀ ਵਾਹ।
ਉਹ ਕਿੱਧਰ ਲੈ?
ਨਹੀਂ ਨਹੀਂ ਜੀ,
ਮੈਂ ਵੀਹ ਵੀ ਨਹੀਂ ਦਿੰਦਾ, ਫੜਾ ਯਾਰ।
ਉਹ ਭਾਈ ਖਾਂਦੇ ਨਹੀਂ।
ਗਰਮ ਨਾ ਹੋ, ਗਰਮ ਨਾ ਹੋ, ਭੜਕਣਾ।
ਐਨਾ ਬੱਕਰਾ ਬੱਕਰਾ ਮੰਡੀ ਚ ਆਇਆ।
ਚਲੋ ਜੀ।
ਖੜਾ ਰਹਿ ਫਿਰ, ਆ ਫੜੋ ਜੀ।
ਤੂੰ ਮੋੜ ਰਿਹਾ, ਮੈਂ ਫੜ ਲਊ।
ਬਸ।
ਨਹੀਂ ਫਿਰ ਉਹ ਆਪਾਂ ਨਹੀਂ ਬਾਬਾ।
ਆਇਆ ਵੀ ਥੋੜਾ ਕਰੂਗਾ, ਫੜਵਾ ਲੂਗਾ।
ਪਤਾ ਫਿਰ ਤੈਨੂੰ ਪਤਾ ਹੀ ਆ ਫਿਰ ਤੂੰ।
ਨਹੀਂ, ਤੂੰ ਨਫਾ ਉਹ ਕਿੰਨਾ ਲੈਣਾ ਯਾਰ?
ਸਾਈਡ ਤੇ ਹੋ ਕੇ ਦੱਸ ਦੇ।
ਨਾ ਨਾ, ਸਾਹਮਣੇ ਦੱਸ ਹੈਡ ਦਾ ਲਗਾ ਗੱਲ ਵੀ।
ਹੁਣ ਤੂੰ ਤਾਂ ਰੋਜ਼ ਮੰਡੀਆਂ ਤੇ ਰਹਿਣਾ।
ਨਾ ਤੂੰ ਯਾਰ ਆਪਦੀ ਆਪਦੀ ਦਿਹਾੜੀ ਆਪਦੀ ਦਿਹਾੜੀ ਰੱਖ ਲੈ ਯਾਰ।
ਬਸ ਲੈ।
ਹੋਰ ਕੀ, ਇਹਦੇ ਵਿੱਚ ਕੋਈ ਬਾਹਰ ਲਾਉਂਦਾ ਮੈਂ ਕੰਮ ਤਾਂ ਹੈ ਹੀ ਨਹੀਂ।
ਉਹ ਦਿਹਾੜੀਆਂ ਦੇ ਮਸਲੇ ਹੁੰਦੇ ਨੇ।
ਚਲ ਨਹੀਂ, ਖੱਸੀ ਬੱਕਰਾ ਚਲੇ ਪਾਲ ਲੈਣਗੇ ਯਾਰ।
ਉਹ ਨਸਲ ਵੀ ਦੇਖ ਭਾਈ।
ਨਸਲ ਕਿਹੜਾ ਇਹ, ਕੋਈ ਕਿੰਨੀ ਕੁ ਨਸਲ ਆ?
ਹੈ ਨਹੀਂ ਨਸਲ।
ਜਾਂ ਖੱਸੀ ਹੋ ਗਿਆ।
ਇਹਦਾ ਕਰਕੇ ਸਾਡੀ ਗਲਤੀ ਨਾ ਹੋ ਗਈ, ਕਹੂਗਾ ਅਸੀਂ ਗਾਹਾਂ ਨਿਕਲ ਗਏ ਤਾਂ ਤੇਰੇ ਕਰਮਾਂ ਤੇ ਲਿਖਿਆ ਦੀ।
ਸਿੰਘ ਨੇ ਸਿੰਘ ਜੇ ਕਿਸੇ ਨੇ ਮਾਰਤਾ ਵਿੱਚ ਹੀ ਕਰ।
ਚੰਗਾ ਚਲੋ।
ਚੱਲ ਵੀਰੇ, ਨਸਲ ਨੁਸਲ ਯਾਰ, ਉਹ ਸੌਦਾ ਕਰੋ ਕੋਈ।
ਦੱਸ ਯਾਰ ਕਿੰਨੇ ਯਾਰ ਨਸਲ ਦਾ ਯਾਰ ਯਾਰ ਇਹ ਹੈਗੀ ਹੈਗੀ ਯਾਰ, ਉਹ ਕਿੰਨਾ ਦੇਣਾ ਸਹੀ ਯਾਰ?
ਦੇ ਦਾਂਗੇ।
ਹੈਂ, ਦੇਖ ਕੇ ਮੁੱਲ ਵੀ ਦੱਸ।
ਹਾਂ।
ਚੌਦਾਂ ਹਜ਼ਾਰ ਦਾ।
ਇੰਨਾ ਧੱਕਾ ਹੋਇਆ ਤੂੰ ਇੰਨੇ ਇੰਨੇ ਤਾਂ ਬਣਦੇ
ਲਾ ਤਾਂ ਸਹੀ ਕੁਛ ਕੁਛ ਦੇ ਦੇਣਾ ਫੜਾ ਦੇ, ਕੀ ਪਤਾ ਹੁੰਦਾ ਗਾ।
ਤੂੰ ਦੱਸ ਦੇ।
ਇਹਦਾ ਤਾਂ ਨੌ ਲੱਖ ਦੇ ਨਾ।
ਐ ਤਾਂ ਚਾਹੇ ਤੂੰ ਉਹ ਪੰਜ
ਨਹੀਂ ਸਾਡੇ ਇਹਨੇ ਸਾਢੇ ਨੌ ਦਾ ਲੈ ਲਿਆ।
ਸਾਢੇ ਨੌ ਲਾਇਆ ਤੀ, ਹਾਂ।
ਉਹ ਨਹੀਂ ਗੱਲ।
ਸਾਢੇ ਨੌ ਲਾਤਾ ਤੀ ਆਪਾਂ ਨੇ।
ਯਾਰ ਪੰਜ ਦਾ ਲਿਆ।
ਸਾਢੇ ਨੌ ਚ ਲਿਖਾਈ ਕਹਿਤਾ ਸੀਗਾ।
ਹਾਂ, ਦਸ ਦਾ ਲੈ ਲੈਣੇ।
ਹਾਂ ਹਾਂ।
ਇਹ ਪਿਆ ਹੈ ਇਹਨੂੰ ਦਸ ਹਜ਼ਾਰ ਦਾ। ਕਿਉਂ ਆਪਾਂ ਇਹ ਮੈਂ ਇਹਦੇ ਲਾਇਆ ਸੀਗਾ ਮੁੱਲ ਪਹਿਲਾਂ ਤਾਂ ਲੱਗ ਗਿਆ ਸੀ ਮੈਂ ਸਾਢੇ ਨੌ ਹਜ਼ਾਰ ਰੁਪਏ ਲਾ ਕੇ ਵਗ ਗਿਆ ਸੀ ਮੀਆਂ, ਆਪਾਂ ਝੂਠ ਨਹੀਂ ਵੜਦੇ ਹੈਗੇ ਯਾਰ। ਉਦੋਂ ਬਾਅਦ ਫੇਰ ਭਾਈ ਚੱਲ ਅਸੀਂ ਉਹ ਬਾਗੇ ਬੰਦੇ, ਚੱਲ ਇਹ ਬਾਈ ਨੇ ਲੈ ਲਿਆ, ਚੱਲ ਇਹ ਇਹਦੇ ਕਰਮ ਲਿਖਿਆ ਹੋਇਆ ਸੀ, ਇਹਨੇ ਲੈ ਲਿਆ ਵਿਚਾਰੇ ਨੇ, ਕਿ ਨਹੀਂ?
ਇਹਦੇ ਭਾਗਾ ਇਹਦੇ ਭਾਗਾ ਜਾ।
ਹਾਂ।
ਇਹਦੇ ਕਰਦਾ।
ਕਿਆ ਤੂੰ ਦੇਣਾ ਹੁਣ ਬਾਈ ਯਾਰ, ਦੇਣਾ ਪੰਜ ਸੌ ਨਾ ਫੇਰ?
ਦੇਖੀ ਜੀ ਯਾਰ ਪੁੱਛਿਆ ਵੀ ਨਹੀਂ ਯਾਰ ਹੈਂ ਤੇਰਾ ਪੰਜ ਸੌ ਬਣਦਾ ਹੈ।
ਨੋ ਨੋ ਇਹ ਤਾਂ ਦੋ ਜਾਣੇ ਫਿਰਦੇ ਪੰਜ ਸੌ ਦੀ ਤਾਂ ਅਸੀਂ ਹਜ਼ਾਰ ਦੀ ਦਾਰੂ ਪੀ ਜਾਂਦੇ ਮੈਂ ਤੁਹਾਡੇ ਤੂੰ ਯਾਰ ਨਹੀਂ ਤੂੰ ਤਾਂ ਨਹੀਂ
ਨਾ ਫੜ।
ਐ ਕਿਵੇਂ ਫੜ ਲਿਆ ਪਹਿਲਾਂ ਦੱਸੋ ਤਾਂ ਸਹੀ।
ਤੇਰਾਂ ਹਜ਼ਾਰ ਦਾ ਤੇਰਾਂ ਹਜ਼ਾਰ ਦਾ ਹੋ ਫਿਰ।
ਦੇ ਦਾਂਗੇ ਆਏ।
ਦੇਣਾ ਕਿੰਨੇ ਦਾ?
ਆਇਆ ਫਿਰ ਤੂੰ ਵੀ ਦੱਸ ਦੇ ਜਿੰਨੇ ਦਾ ਮਾਲ ਹੈ, ਤੂੰ ਵੀ ਦੱਸ ਦੇ ਅਗਲੇ ਨੂੰ ਇੰਨੇ ਦਾ ਯਾਰ ਸੁਣੋ ਥੋੜਾ ਹੋਰ ਤਾਂ ਹੋ ਜਾਓ ਇਦੋਂ ਤਾਂ ਅੰਦਾਜ਼ਾ ਨਹੀਂ ਸਭ ਲੋ।
ਕਿੰਨਾ ਕੁ ਤਾਂ ਹੋ ਜੀ ਇਹ ਕਿੰਨਾ ਕੁ?
ਦੋ ਕੁ ਡੰਡੇ ਪੌੜੀਆਂ ਹੋਰ ਮਾਰੋ।
ਉਹਦਾ ਬਹੁਤੇ ਹੀ ਥੱਲੇ।
ਉਹ ਖੜ ਦੋ ਨਹੀਂ, ਕਿੰਨਾ ਕੁ ਤਾਂ ਹੋ ਜੀ ਇਹ ਕਿੰਨਾ ਕੁ ਤਾਂ ਹੋ ਜਾ?
ਤੇਈ ਦੇ ਲੈਵਲ ਉਹਨੇ।
ਮੈਂ ਬੰਦ ਕਰ ਓਏ, ਛੱਡ ਜਾਂਦੇ ਨੇ।
ਕੱਚਾ ਕੰਮ ਕਰ ਜਾਂਦੇ ਨੇ ਜਾਂਦਾ ਵੀ ਵਿਕੀ ਨਾ।
ਯਾਰ ਚਾਚਾ ਮੈਂ ਤੈਨੂੰ ਦੱਸਦਾ।
ਹੂੰ।
ਇਹਦੇ ਰੁਪਿਆ ਲੱਗਿਆ ਸੀ ਵੀਹ ਹਜ਼ਾਰ।
ਹੂੰ।
ਠੀਕ ਆ।
ਹੂੰ।
ਜੋ ਰੱਬ ਲੱਗਦੀ ਗੱਲ ਆ, ਮੈਂ ਉੱਥੇ ਹੀ ਕੋਲੇ ਖੜਾ ਸੀ।
ਠੀਕ ਹੈ।
ਠੀਕ ਆ, ਉਹ ਬੰਦੇ ਨੇ ਸਭ ਕੁਝ ਹੋ ਗਿਆ, ਸਾਈ ਵਧਾਈ ਦੇਤੀ। ਉਹ ਯਾਰ ਉਹਨੇ ਸਿੰਘ ਦੇਖੇ, ਸਿੰਘ ਕਰਕੇ ਟੀਕਾ ਲਾਉਣਾ ਹੈ।
ਉਹ ਕਹਿੰਦਾ ਇਹ ਕਹਿੰਦਾ ਉਹ ਕਹਿੰਦਾ ਮੈਂ ਹਿੱਕਾ ਲਾਉਣਾ ਹੈ। ਇਹ ਕਹਿੰਦਾ ਮੈਂ ਉਹਨੂੰ ਦਿੰਦਾ ਨਹੀਂ।
ਹਾਂ।
ਗੱਲ ਤਾਂ ਉਹੀ।
ਚੱਕਰੇ ਪੈ ਗਈ।
ਇਹ ਪਤਾ ਕੀ ਕਹਿੰਦਾ ਬਾਬਾ? ਇਹ ਕਹਿੰਦਾ ਵੀ ਕੋਈ ਮਾਲ ਵਾਲਾ ਲੈ
ਲਾਦਾ ਉਹਨੇ।
ਹਾਂ, ਇਹ ਕਹਿੰਦਾ ਵੱਢਣਾ ਮੈਂ ਦਿੰਦਾ ਨਹੀਂ।
ਬਸ ਇਹ ਚੱਕਰ ਪੈ ਗਿਆ ਸੀ।
ਬੱਕਰਾ ਵੇਚ ਗਿਆ ਤੀ।
ਬੱਕਰਾ ਵੇਚ ਗਿਆ।
ਸਾਹਮਣੇ ਦੇ
ਮੈਨੂੰ ਪਤਾ ਆਪਾਂ ਕਿਉਂ ਝੂਠ ਬੋਲ
ਲਾ ਤੇ ਪੈਸੇ ਲਾ ਦੇ, ਮੈਂ ਲਾਤੇ ਪੰਦਰਾਂ ਹਜ਼ਾਰ ਰੁਪਏ ਲਾਤਾ ਯਾਰ।
ਪੈਸੇ ਤਾਂ ਲਾ ਦੇ।
ਅੱਛਾ।
ਦਬਾ।
ਫੇਰ ਤਾਂ ਕੋਈ ਏਡਾ ਉਹ ਉਹ ਆ।
ਮਾਲਣਦਾਰ
ਇਹਦਾ ਜੀ ਹੁਣ ਰਵੇ ਨਹੀਂ ਖੜ ਦਿੰਦਾ।
ਇਹ ਜਿਹੜੇ ਦੂਜੇ ਪਊ ਤਾਂ ਥੋੜਾ ਪਾਸੇ ਰੱਖਣਾ ਪਊਗਾ ਉਹ ਤਾਂ।
ਤੇ ਪੁੱਛ ਲਾ ਪੰਦਰਾਂ ਹਜ਼ਾਰ ਰੁਪਏ ਦਬਾ ਦੇਣਾ ਆਪਾਂ ਪੈਸੇ ਪੁੱਛ ਲਾ
ਚਾਚਾ ਤੇਰੇ ਮੂਹਰੇ ਖੜਾ, ਤੂੰ ਪੁੱਛ।
ਨਾ ਤੂੰ ਕਹਿੰਦਾ ਵੀ ਲਾ ਪੈਸੇ, ਪੈਸੇ ਲਾ ਤੇ ਵੀ।
ਮੈਂ ਤਾਂ ਤੈਨੂੰ ਇਹੀ ਗੱਲ ਕਹਿਣਾ।
ਮੈਂ ਤਾਂ ਇਹ ਘੱਟ ਗਿਆ ਤੂੰ ਨਹਾ ਜਾ ਕੇ।
ਕਾਪੀ ਉਮਰ ਚੱਲਦਾ ਨਹੀਂ ਮੂਰਲਾ।
ਉਹਨੂੰ ਪੰਜ ਫੜ ਕੇ ਚਲਾਵਾਂਗੇ।
ਉਹ ਨਹੀਂ ਚੱਲਣਾ ਹੈ ਨਹੀਂ ਕੁਛ, ਮੈਂ ਤਾਂ ਥੱਲੇ ਗਿਆ ਸੀ ਇਹਦਾ ਤਾਹਾਂ ਮੇਰੇ ਤੋਂ ਬਿਨਾਂ ਹੀ ਪੁੱਛੇ ਦੋ ਦੋ ਤਿੰਨ ਹਜ਼ਾਰ ਪਾ ਗਿਆ।
ਚਲੋ ਜੀ ਹੁਣ ਮੈਂ ਤਾਂ ਪਾਤਾ ਯਾਰ ਪੰਦਰਾਂ ਹਜ਼ਾਰ ਦਾ ਤੈਨੂੰ ਪੂਰਾ ਹੀ।
ਪਾਤਾ ਹੁਣ ਤੈਨੂੰ ਪੈਸੇ ਦਿੱਤਾ ਨਹੀਂ ਤੇ।
ਪੰਦਰਾਂ ਪੂਰਾ।
ਨਹੀਂ ਭਰਾਵਾ ਨਹੀਂ।
ਆਦੇ ਪੈਸੇ ਗਿਣ, ਚੱਲ ਸਹੀ ਕਰਾਈਏ।
ਉਹਦਾ ਕਿਹੜੇ ਪਾ
ਫਿਰ ਕਿੰਨੇ ਦਾ ਦੇਣਾ? ਕੀ ਬਾਬੇ ਰੁਪਏ ਜੋ ਕੱਢ ਕੇ ਅਠਾਰਾਂ ਹਜ਼ਾਰ ਫੇਰ ਸੌਦਾ ਬਣੂਗਾ।
ਮੇਰੇ ਸਾਹ ਆਪ ਹੀ ਮੇਰੇ
ਦਿਲ ਦੀ ਜਾਣਦੇ ਆ, ਇਹੋ ਜਿਹੀ ਗੱਲ ਨਹੀਂ, ਭਾਵੇਂ ਨਾ ਵਿੱਚੋਂ ਦਾ ਮਾਲ ਹੈ। ਤੂੰ
ਹਾਂ ਬਾਬਾ ਦੋ ਹਜ਼ਾਰ ਘੱਟ ਕਰ ਲੂ।
ਮੈਂ ਤਾਂ ਨਹੀਂ ਮੈਂ
ਇਹ ਕਿੱਥੋਂ ਲੈ ਲੂ?
ਨਾ ਫੜਾ ਤੂੰ ਅਠਾਰਾਂ ਹਜ਼ਾਰ ਤੈਨੂੰ ਤੈਨੂੰ ਦਵਾਉਣਾ।
ਲੈਣਾ ਪਹਿਲਾਂ ਲੈਂਦੇ ਉਹ ਸਿੰਮਾ ਲੈਂਦਾ।
ਫਿਰ ਭੈਣ ਦਾ ਕਿਹੜਾ ਹੋ ਗਿਆ ਜਾਂਦਾ।
ਅਠਾਰਾਂ ਹਜ਼ਾਰ ਦਾ ਦੋ ਹਜ਼ਾਰ ਹੋਰ ਪਾਤਾ।
ਇਹਦਾ ਤੇ ਇਹਨੇ ਗਿਆਰਾਂ ਲਾਤੀ, ਸਾਨੂੰ ਬਾਰਾਂ ਲਾਤੀ।
ਬਾਰਾਂ ਲਾਇਆ ਸੀ ਮੈਂ, ਤੇਰੀ ਤੂੰ ਬੱਕਰਾ ਲੈ ਲਾ ਹੈ।
ਫਿਰ ਮੈਂ ਕਿਹਾ ਯਾਰ ਹੁਣ ਮੈਂ ਕਿਹਾ ਅੱਜ ਕੁਝ ਬਣਿਆ ਨਹੀਂ ਹੈਗਾ, ਚੱਲ ਮੈਂ ਦੋ ਸੌ ਲੈ ਲੂੰ।
ਬਿਨਾਂ ਪੁੱਛੇ ਤਾਂ ਹੋਰ ਤੇ ਕਰਿਆ ਕੁਛ।
ਦੇ ਦੂ ਬਾਬਾ।
ਮੈਂ ਚਾਹ ਦੇ ਯਾਰ।
ਪਰ ਹੁਣ ਫਿਰ ਯਾਰ ਜਿਹੜਾ ਤੇਰਾ ਰੇਟ ਲੱਗ ਜਾਊ ਦੁਬਾਰੇ ਕਿੱਥੇ
ਦੁਬਾਰਾ ਨਹੀਂ ਮਿਲਦਾ ਹੁੰਦਾ।
ਉਹ ਨਹੀਂ ਲੱਗਦਾ।
ਉਹ ਦੁਬਾਰੇ ਆਵੇ।
ਚੜਦੇ ਕਰੋ ਲੱਗ ਗਿਆ ਲੱਗ ਗਿਆ ਜਿਹੜਾ ਰੇਟ।
ਹੁਣ ਤਾਂ ਬਾਬਾ ਤੈਨੂੰ ਚਾਹੇ ਪੰਜ ਸੌ ਟੁੱਟ ਜੇ ਤੂੰ ਚਾਹੇ ਹਜ਼ਾਰ ਟੁੱਟ ਕੇ ਦੇਣਾ। ਉਹ ਤਾਂ ਸੀ ਤਾਂ ਜੀ।
ਉੱਨੀ ਹਜ਼ਾਰ ਰੁਪਏ ਲਾਦਾ ਬੱਕਰੇ ਦੇ ਉਹਦੇ।
ਤੁਰਦਾ ਠੀਕ।
ਤੋੜ ਲਓ ਤੋੜ ਲਓ ਜੀ।
ਆ ਸਿੰਗਾ ਜਿਹਾ ਕਰਕੇ ਥੋੜਾ ਜਿਹਾ।
ਸਿੰਘਾਂ ਕਰਕੇ ਮਾਰ
ਉਹਦਾ ਸਿੰਘ ਕਰਕੇ ਮਾਰ ਖਾਂਦਾ ਤੋਰਾ।
ਕਰ ਦੇ।
ਉਹੀ ਕੋ ਮਾਈਆਂ ਤੂੰ ਯਾਰ ਪਕਾਈ ਹੁਣ।
ਹੈ ਨੀ ਠੀਕ।
ਉਹ ਖੜ ਜਾ ਮਾਫ ਮੂੰਹ ਨਹੀਂ ਕਰਦਾ, ਮੂੰਹ ਨਾ ਕਰਦਾ।
ਮੂੰਹ ਨਾਲ ਕਰਦੇ ਚਾਚਾ ਕਿਤੇ ਭੱਜ ਜੂ। ਹਾਂਜੀ।
ਬੂਈ ਮਖਾਲ ਹੁਣ ਛੇੜ ਕੇ ਤਾਂ ਵਗ ਗਿਆ ਅੱਜ ਹੋ ਗਏ।
ਲੜਨਗੀਆਂ।
ਲੜ ਕੇ ਲੜ ਇਹ ਜਾਣਗੇ ਲੜੇ ਨਾ ਜਾਓ ਯਾਰ ਲੈ ਵੀ ਨਾ
ਫੜ ਲੈ
ਫੜ ਲੈ ਫੜ ਲੈ ਫੜ ਲੈ
ਫੜ ਤਾਂ ਹੀ
ਵੀਰੇ ਨਾ ਨਾ ਐ ਨਹੀਂ
ਫੜਨਾ ਤਾਂ ਨਹੀਂ ਆਇਆ ਹੁੰਦਾ ਵੀ ਫੜੇ ਲੱਤੇ ਪਰੇ।
ਇਹ ਨੋਟ ਤਾਂ ਤੈਨੂੰ ਰਹਿੰਦੇ ਤੈਨੂੰ ਸੜਕ ਨਹੀਂ ਜਾਂਦੇ।
ਮਾਰ ਕੇ ਕੁੜਤਾ ਕਮਾਉਂਦਾ।
ਚਾਚਾ ਕਹਿ ਤੂੰ
ਬਾਬੇ ਮੋੜ ਦੀ ਫੜਾ ਦੀ ਕੋਈ ਨਾ।
ਐ ਨਾ ਉਹ ਮੋੜ ਤੈਨੂੰ ਨਾ ਫੜ ਸਾਢੇ ਪੰਦਰਾਂ ਦਾ ਮਿਲਣਾ ਦੇ।
ਨਹੀਂ ਵੀਰੇ, ਆਪਣਾ ਮੋੜ ਤੇ ਲੈ ਜਾਂਦੇ ਕੋਈ ਗੱਲ ਨਹੀਂ।
ਉਹ ਐਹੀ ਤੇ ਕਿਹੜਾ ਕਦੇ ਧੱਕੇ ਨਾਲ ਹੋਣੇ ਕਿਉਂ ਵੀ
ਲੜਦਾ ਵੈਸੇ ਹੁਣ ਤਾਂ ਖੈਰ ਬੰਦੇ ਉੱਪਰੇ ਆਪੇ ਉਹ ਉੱਤੇ ਹੋ ਜਾਂਦੇ ਨੇ।
ਉਹ ਤਾਂ ਠੀਕ ਆ ਮੇਰਾ
ਕਿਉਂ ਵੀ ਹੁਣ ਕਿੰਨਾ ਗੱਲ ਹੈ ਹੁਣ ਇਹ ਕਿਹੜਾ ਵਿਚਾਰੇ ਨੇ ਗਾਂ ਵੇਚਣਾ ਜਾਂ ਵੱਢਣਾ ਦੇਣਾ ਇਹਦੇ ਬੱਕਰੀਆਂ ਨੇ ਹੈ।
ਜਦੋਂ ਤੁਹਾਨੂੰ ਲੈ ਕੇ ਰਹਾਂਗੇ ਮਰਜ਼ੀ ਕਰੋ ਵੀਰੇ ਤੁਹਾਨੂੰ ਜਿੰਨੇ ਦਾ ਕਹਿਤਾ ਵੀ ਦੋ ਤੋਂ ਤੱਕ ਮੈਂ ਅਹ, ਦੇਣਾ ਨਹੀਂ ਵੀਹ ਤੋਂ ਵੀਹ ਤੋਂ ਤੱਕ ਨਹੀਂ।
ਅੱਛਾ ਜੀ ਅੱਛਾ ਇੱਥੋਂ ਬਾਗੇ ਦਾ ਹੁਣ ਪੰਜ ਸੌ ਬਾਗੇ ਦਾ ਹੁਣ ਲੈ ਲਾਂਗੇ ਗੱਡੀਆਂ ਵਾਲੇ।
ਲੈ ਲੈਣ ਦੇ ਗੱਡੀਆਂ ਵਾਲੇ।
ਤੇ ਸਾਲੇ ਹਰਾਮੀ ਦੇ ਬਾਰੇ।
ਉਹ ਲੈ ਲੈਣਾ ਲੈ ਲੈਣਾ ਕੋਈ ਗੱਲ ਨੀ।
ਕਿਉਂ ਕਿਸੇ ਦਾ ਦਿਲ ਕਿਵੇਂ ਹੁੰਦਾ ਵਿੱਚ
ਖੀਰੀ ਦਾ ਪੱਠਾ ਕੀ ਪੱਠ ਬਣੂਗੀ।
ਖੀਰੇ ਬੱਕਰੇ ਖੜੇ ਆ ਮੇਰੇ ਕੋਲ
ਤੇ ਹੋਰ ਬਾਜਾ ਤੂੰ
ਤੂੰ ਪਾ ਲੈ ਬਾਬੇ ਨੂੰ ਕੋਈ
ਤੂੰ ਪਾ ਦੇ ਪਾ ਦੇ ਪਾ ਦੇ।
ਸਾਢੇ ਅੱਠ ਦੀ ਪੱਠ ਪਾ ਯਾਰ।
ਹੈਂ?
ਸਾਢੇ ਅੱਠ ਦੀ ਪੂਛ ਦਾ ਪੂਛ ਨੂੰ ਕਿਉਂ ਨਵੀਂ ਹੁੰਦੀ ਹੈ।
ਇਹਦਾ ਬੋਲੀ ਹੈ ਤਾਜੀ ਹੋ ਪਾ ਦੇ ਓਏ ਇਹਦਾ
ਬਾਬੇ ਦੇਣੀ ਹੈ ਯਾਰ ਮੰਨਦੀ ਨਹੀਂ ਬਾਬੇ ਦਾ ਪਤਾ ਨਹੀਂ ਕੀ ਗੱਲ ਹੋ ਗਈ। ਕਮਾਲ ਹੋ ਗਈ ਆਪਾਂ ਯਾਰ ਜਦ ਤੋਂ ਮੈਂ ਤਾਂ ਸੌ ਰੁਪਏ ਲੈਣਾ ਯਾਰ ਕਹਿ ਕੇ ਲੈਣਾ ਆਪਾਂ ਮੱਥਾ ਜਿਹਾ ਮਾਰਦੇ ਯਾਰ ਆਦਾ ਫੜ ਦੇ ਚੱਲ ਕੋ ਚੱਲ ਧਰ ਦੇ ਪੱਕੀ ਦਾ ਧਰ ਦੇ।
ਧਰਦਾ ਲੈ ਮੈਂ ਮਾਰ ਦੇਣਾ ਬਾਬੇ ਚੱਲਦਾ।
ਜਾਂ ਮੈਂ ਮਾਰ ਦਿੰਦਾ ਨੌ ਦੀ।
ਉਹ ਨਹੀਂ ਬਾਬੇ
ਬਾਬੇ ਹੁਣ ਤੂੰ ਆ ਫੜ ਤੂੰ ਗੱਲ ਹੀ ਨਾ ਕਰ ਤੈਨੂੰ ਆਏਗਾ ਯਾਰ ਦੋ ਸੌ ਰੁਪਏ ਹੋਰ ਪਾ ਬਸ।
ਉਹ ਨਹੀਂ
ਚੱਲ ਬਸ।
ਇੱਕ ਮਿੰਟ ਖੜ ਜਾ ਮੈਂ ਹੁਣ ਕੱਚਾ ਨਹੀਂ ਛੱਡਦਾ ਹੈਗਾ ਲੈ।
ਕਿਆ ਦੀ ਉਹ ਹੈ।
ਫੜ ਫੜ ਥੋੜੀ ਚੁੱਪ ਕਰ ਆ ਬਾਬਾ ਸਹੀ ਦਾ ਫੜ ਲੈ ਇਹ ਕੋਈ ਖੜੇ ਹੈ ਕਰੰਟ ਤਾਂ ਨਹੀਂ ਹੈਗਾ ਆ ਫੜ।
ਉਹ ਸਾਈ ਮੈਂ ਫੜ ਲੂੰ ਮੂੰਹ ਬੋਲਦਾ।
ਉਹ ਖੜ ਪਾਇਆ ਮੈਂ ਤੇਰੇ ਤੈਨੂੰ ਵਧਾਉਂਗਾ ਇੱਕ ਮਿੰਟ ਮੋੜ ਦੀ ਤੇ ਸਾਢੇ ਨੌ ਦੀ ਹੋ ਗਈ।
ਚੌਦਾਂ ਦੀ ਗਿਆ ਤੈਨੂੰ ਪੰਜ ਸੌ।
ਸਾਢੇ ਨੌ ਦੀ ਹੋ ਗਈ।
ਬਸ ਹੁਣ ਤਾਂ ਗੱਲ ਕਹਾਣੀ ਸਰੀ ਨਾਲ ਦੀ ਹੈ।
ਸਾਢੇ ਨੌ ਦੀ ਉਹ ਵਿਚਾਰੇ ਗਰੀਬ ਨੇ ਯਾਰ।
ਹੋਰ ਯਾਰ
ਗਰੀਬ ਬੰਦੇ ਮੇਰੇ ਤੋਂ ਗਰੀਬ ਕਿਹੜਾ ਹੋਊਗਾ ਯਾਰ।
ਉਹ ਨਹੀਂ
ਚਲੋ ਦੋ ਲੱਖ ਰੁਪਏ ਦਾ ਘੋੜਾ ਚਾਬਾ ਯਾਰ।
ਲਿਖਾਈ ਦੀ
ਜਾਂ ਜਾਂ ਲਿਖਾਈ ਆਪੇ ਕਰ ਲੈਣਗੇ ਨਾ ਐ ਕਰ ਉਹਦਾ ਹੱਥ ਕਰ ਜੇ ਵੇਚਣੀ ਵੇਚਣੀ ਨਹੀਂ ਆ ਤਾਂ ਇਹਦਾ ਖੋਲ ਲੈ ਐਂਦਾ ਕਰ ਲੈ।
ਕਰ ਲੈ ਤੂੰ ਹੱਥ ਨਾਲ ਫੜਨਾ ਤਾਂ ਨਹੀਂ ਕੁਛ ਹੁੰਦਾ।
ਇੰਨੇ ਕਿਤੇ ਪੈਸੇ ਫੜਨੇ ਨਹੀਂ ਨਾ ਮੈਂ ਜਿੰਨੇ ਕੇ ਕਹਿੰਦਾ।
ਨਹੀਂ ਚੱਲ ਕਰਤਾ ਦੱਸ ਤਾਂ।
ਉਹ ਨਹੀਂ ਖੜ ਜਾ ਨਾ ਪੈਸੇ ਫੜੀ ਇਹਦੀ ਕਦਰ ਦਾ ਕਰ ਪੈਸਿਆਂ ਦੀ।
ਪੈਸਿਆਂ ਦੀ ਗੱਲ ਮੈਂ ਤੈਨੂੰ ਦੱਸਦਾ ਲੈ ਤੇਰੇ ਹੱਥ ਦੇ ਦੱਸਦਾ ਤੇਰਾਂ ਹਜ਼ਾਰ ਦੀ ਬੱਕਰੀ ਦਊਂਗਾ।
ਨਾ ਮੈਂ ਤੇਰੇ ਹੱਥ ਮੈਂ ਧਰਨਾ ਖੜਿਆ ਲੈ ਫੜਾ ਇਹ ਪੂਰੇ ਦਸ ਵੀ ਹੋ ਗਈ ਅੱਜ ਦੇਣੀ ਯਾਰ।
ਬਸ ਠੀਕ ਆ ਬਾਬੇ।
ਜੇ ਦੇਣੀਆਂ ਹੁਣ ਯਾਰ।
ਉਹ ਬਸ ਹੋ ਗਈ ਯਾਰ।
ਉਹਨੇ ਫੜਾ ਓਏ ਉਹ ਬਸ ਯਾਰ ਹੁਣ ਖੜ ਜਾ ਉਹ ਖੜ ਜਾ।
ਤੂੰ ਖੜ ਜਾ ਖੜ ਜਾ।
ਉਹ ਦੀ ਆ।
ਹੋ ਗਈ ਇਹਨਾਂ ਦੀ ਦੋ ਸੌ ਦੀ ਲਿਖਾਈ।
ਬਾਬਾ ਹੁਣ ਕਿਉਂ ਮੋੜੀ ਜਾਂਦਾ ਯਾਰ? ਬੋਣੀ ਦਾ ਕੰਮ ਆ ਯਾਰ ਮੈਂ ਤਾਂ।